8 ਦਿਨਾਂ ਦੀ ਸੂਈ ਹੋਈ, ਚਾਰ ਦੰਦ ਮੀਣੀ ਝੋਟੀ, 16 ਕਿਲੋ ਹਾਜ਼ਰ।
ਹਾਜ਼ਰ, 18 ਦੀ ਓੜ ਦੇ ਦੇਵਾਂਗੇ।
ਠੀਕ ਹੈ ਗੱਲ। ਸੂਆ ਦੂਜਾ, 18 ਕਿਲੋ ਦੁੱਧ ਆ ਝੋਟੀ ਕੋਲੇ ਨਾ ਬਾਈ ਕਹਿੰਦਾ ਤਿਆਰ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ। ਦੁਆਬੇ ਦੇ ਪਿੰਡ ਪਹੁੰਚੇ ਹੋਏ ਆ ਸਰਦਾਰ ਚਰਨ ਸਿੰਘ ਡੈਰੀ ਫਾਰਮ ਤੇ। 9 ਝੋਟੀਆਂ ਦਿਖਾ ਦਾਂਗੇ, ਇੱਕ ਦਿਖਾ ਦਾਂਗੇ ਸੱਜਣੋ ਮੀਣੀ ਝੋਟੀ ਬਹੁਤ ਕਮਾਲ ਦੀ। ਤੇ ਖਾਸ ਗੱਲ ਇਹ ਹੁੰਦੀ ਆ ਬਾਈ ਹੋਰਾਂ ਦੀ, ਇੱਥੇ ਜਿੰਨੇ ਕੁ ਪਸ਼ੂ ਹੁੰਦੇ ਆ ਤਕਰੀਬਨ ਤਕਰੀਬਨ ਤਿਆਰ ਦੁੱਧ ਵਾਲੇ ਤੇ ਕੁਆਲਿਟੀ ਵਾਲਾ, ਇਹ ਸਮਝ ਲਓ ਵੀ ਸਮਝੌਤੇ ਵਾਲਾ ਕੰਮ ਨਹੀਂ ਹੁੰਦਾ, ਟੌਪ ਦੇ ਪਸ਼ੂ ਹੁੰਦੇ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾ ਮਣੀ ਫਿਰ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਆ?
ਤੁਹਾਡਾ ਸਵਾਗਤ ਕੀਤਾ ਜਾਂਦਾ ਚਰਨ ਸਿੰਘ ਡੇਅਰੀ ਫਾਰਮ ਤੇ।
ਚੜ੍ਹਦੀ ਕਲਾ।
ਬਹੁਤ ਵਧੀਆ, ਦਾਤੇ ਦੀ ਮਿਹਰ ਹੈ ਜੀ।
ਠੀਕ ਹੈ ਗੱਲ।
ਤੁਸੀਂ ਬਸ ਲੇਟ ਹੋ ਜਾਂਦੇ ਆ।
ਠੀਕ ਹੈ ਗੱਲ। ਉਹ ਤੇਰਾ ਪਿੰਡ ਐਂ ਲੱਗਦਾ ਹੁੰਦਾ ਜਿਵੇਂ ਦਿੱਲੀੋਂ ਲਾਹੌਰ ਜਾਣਾ ਹੋਵੇ।
ਚਲੋ, ਇਹ ਪਰੀਆਂ ਸਿਰ ਤੇ ਤੁਸੀਂ ਵੀ ਆ ਜਾਓ।
ਠੀਕ ਹੈ ਗੱਲ। ਮੈਂ ਗੇੜਾ ਮਾਰ ਜਾਣਾ ਦੁਆਬੇ 'ਚ।
ਠੀਕ ਹੈ। ਹਾਂਜੀ।
ਨੰਬਰ ਬੋਲ ਤੇਰਾ।
9478474740। ਆਪਣਾ ਇੰਸਟਾਗ੍ਰਾਮ ਤੇ ਪੇਜ ਵੀ ਹੈ ਚਰਨ ਸਿੰਘ ਡੇਅਰੀ ਫਾਰਮ।
ਠੀਕ ਹੈ ਗੱਲ। ਹੁਣ ਤਾਂ ਤਕਰੀਬਨ ਭਰਾ ਜਾਣਦੇ ਨੇ ਸਾਰੇ।
ਹਾਂਜੀ, ਫੇਸਬੁੱਕ ਤੇ ਵੀ। ਚਲੋ।
ਠੀਕ ਹੈ ਗੱਲ। YouTube ਤੇ ਵੀ ਹੋਊ?
ਨਹੀਂ, YouTube ਤੇ ਨਹੀਂ ਹਲੇ।
ਠੀਕ ਹੈ ਗੱਲ।
YouTube ਤੇ ਤੁਹਾਡਾ ਕਹਿ ਦਵਾਂਗੇ।
ਠੀਕ ਹੈ ਗੱਲ। ਸ਼ੁਰੂ ਇੱਥੋਂ ਕਰ ਲਈ ਇੱਕ ਨੰਬਰ ਤੋਂ।
Kissan pashu palak। ਹਾਂਜੀ, ਇੱਕ ਨੰਬਰ ਪਲੂਣ ਕੱਟੀ ਆ।
ਤੋਰ ਚੋਬਰਾ ਖੋਲ ਕੇ ਫਿਰ। ਸੂਆ?
ਪਹਿਲਾ ਜੀ।
ਸੂਆ ਪਹਿਲਾ, ਦੰਦਾਂ 'ਚ ਕਿਵੇਂ ਹੋਊਗੀ?
ਚੌਗੀ ਆ ਬਾਈ ਜੀ।
ਦੰਦਾਂ 'ਚ ਬਾਈ ਕਹਿੰਦਾ ਹੈਗੀ ਆ ਚਾਰ ਦੰਦ, ਸੂਆ ਆ ਗਈ ਪਹਿਲਾ, ਸਿੰਗ ਆ ਗਿਆ, ਬਿਲਕੁਲ ਕਹਿ ਲਈਏ ਰਿੰਗ ਸਿੰਗ ਹੀ ਆ ਗਿਆ, ਗੋਲ ਸਿੰਗ 'ਚ।
ਜੀ, ਗੋਲ ਸਿੰਘ ਥੋੜੀਆਂ ਕੱਟੀ ਭਾਲਾਂ ਪਾ ਗਈ ਜੀ।
ਥਾਂ। ਠੀਕ ਹੈ ਗੱਲ।
ਹਾਂਜੀ, ਇੱਕ ਆਪਣੇ ਥੋੜਾ ਗਿੱਲਾ ਰਹਿਣ ਚ ਤੇ ਇੱਕ ਗੁੜ ਮਿੱਠਾ ਮੁੱਠਾ ਦਿੱਤਾ ਜਾਂਦਾ, ਉਹਦੇ ਕਰਕੇ ਵੀ ਭਾਲ ਪਾ ਜਾਂਦੀ ਆ।
ਠੀਕ ਹੈ ਗੱਲ। ਤੇ ਇੱਕ ਗੱਲ ਆ ਯਾਰ, ਠੰਡੀ ਠੁੰਡੀ ਬਾਹਲੀ ਆ ਸੁਭਾਅ ਦੀ ਹੈ ਨਾ।
ਬਾਹਲੀ ਆ ਜੀ, ਤੋਰ ਕੋ ਝੋਟੀ ਦੀ ਬਾਹਲੀ ਕਮਾਲ ਦੀ ਆ।
ਠੀਕ ਹੈ ਗੱਲ। ਐਂ ਤੁਰਦੀ ਆ ਜਿਵੇਂ ਮਿਰਗਾਂ ਵਾਲੀ ਤੋਰੇ ਕਹਿ ਲਈਏ, ਜਿਵੇਂ
ਹਾਂਜੀ ਹਾਂਜੀ ਹਾਂਜੀ, ਉਹ ਦੋ ਪੈਰ ਘੱਟ ਤੁਰਨਾ ਉਹਦੇ ਨਾਲ।
ਤੁਰਨਾ ਮੜਕ ਦੇ ਨਾਲ। ਕਮਾਲ ਆ ਚੋਬਰਾ। ਇੱਥੋਂ ਕਿੰਨੇ ਦਿਨ ਦਾ ਸੂਆ ਹੋ ਗਿਆ?
ਬਾਈ ਇਹ 8-10 ਦਿਨਾਂ ਦਾ ਸੂਆ ਹੈਗਾ
8-10 ਦਿਨਾਂ ਦਾ ਸੂਆ।
ਆ, ਬੱਚਾ ਨਰਮ ਆ।
ਤੇ ਦੁੱਧ ਕਿੰਨਾ ਕੁ ਹੋਊਗਾ?
ਭਾਜੀ 15 ਕਿਲੋ ਹੁਣ ਮਿਣ ਕੇ ਦੇ ਦੇਵਾਂਗੇ ਜੀ।
ਚਵਾ ਦਾਂਗੇ ਦੋ ਟਾਈਮ?
ਚਵਾ ਦਾਂਗੇ, ਚਾਰ ਟਾਈਮ ਚਵਾਵਾਂਗੇ ਜੀ, ਦੋ ਟਾਈਮ।
ਤਸੱਲੀ ਕਰਾ ਦਾਂਗੇ, ਚਾਹੇ ਲੀਟਰ ਕੰਡਾ ਆਪਦਾ ਲਿਆਵੇ, ਕੋਈ ਇਤਰਾਜ਼ ਨਹੀਂ।
ਹਾਂਜੀ ਹਾਂਜੀ, ਉਹ ਜਿਹੜਾ ਮਰਜ਼ੀ ਬਾਈ ਜੀ, ਕੋਈ ਇਤਰਾਜ਼ ਨਹੀਂ, ਜਾਂ ਪੈਸੇ ਲੈਣੇ ਆ
ਲੈ ਬਾਈ ਕਹਿੰਦਾ ਮਿਣਤੀ ਵਾਲੇ ਸੰਦ ਵੀ ਯਾਰ ਚਾਹੇ ਆਪਦੇ ਚੱਕ ਲਿਆਇਓ, ਲੀਟਰ ਲਿਆਇਓ, ਕੰਡਾ ਲਿਆਇਓ, ਜਿਵੇਂ ਤੁਹਾਡੀ ਨਾ ਸੰਤੁਸ਼ਟੀ ਹੁੰਦੀ ਆ ਦੋ ਟਾਈਮ 'ਚ ਚਾਰ ਟਾਈਮ 'ਚ, ਹਰੇਕ ਪੱਖ ਤੋਂ ਬਾਈ ਕਹਿੰਦਾ ਉਦਾਂ ਤੁਹਾਡੀ ਸੰਤੁਸ਼ਟੀ ਕਰਾ ਦਾਂਗੇ।
ਜੀ। ਭਾਜੀ ਲੋਕਲ ਏਰੀਆ 'ਚ ਤਾਂ ਇਹ ਰੁਪਈਆ ਵੀ ਨਹੀਂ ਮੰਗਦੇ, ਅਗਲੇ ਨੂੰ ਕਹਿੰਦਾ ਮੈਂ ਫੜ ਕੇ ਲੈ ਜਾ, ਇੰਨਾ ਦੁੱਧ ਤਾਂ ਪੈਸੇ ਭੇਜ ਦੀ।
ਠੀਕ ਆ ਗੱਲ।
ਹਾਂਜੀ
ਤੇ ਇੱਕ ਖਾਸ ਗੱਲ ਬਾਈ ਹੋਰਾਂ ਦੀ ਹੋਰ ਹੁੰਦੀ ਆ ਵੀ ਇੱਕ ਹਫ਼ਤੇ ਦਾ ਟਾਈਮ ਵੀ ਦੇ ਦਿੰਦੇ ਹੁੰਦੇ ਆ ਵੀ ਜੇ ਮੱਝ ਸੈੱਟ ਹੋ ਗਈ ਨਾ, ਬਾਹਰ ਭੇਜਣੀ ਹੁੰਦੀ ਆ ਜਦੋਂ, ਵੀ ਤਾਂ ਯਾਰ ਗੱਤੇ ਪਾ ਦੀ, ਨਹੀਂ ਮੱਝੇ ਲੈ ਲਾਂਗੇ ਦੁਬਾਰੇ।
ਹਾਂਜੀ ਭਾਜੀ, ਬਾਹਰ ਭੇਜਣੇ ਆ। ਹਾਂਜੀ, ਮੱਝ
ਤੇ ਰੇਟ ਇਹਨਾਂ ਦਾ ਮਨੀ ਕਿੰਨੇ ਤੋਂ ਕਿੰਨੇ ਹੋਊਗਾ ਆਈਡੀਆ ਇੱਕ?
ਭਾਜੀ ਫੋਨ ਤੇ ਕਰ ਲਵਾਂਗੇ ਜੀ। ਮਤਲਬ 170 ਤੋਂ ਉੱਪਰ ਉੱਪਰ ਹੀ ਹੈ ਜੀ,
170 ਤੋਂ ਹੋਊਗਾ 2.5 ਤੱਕ, 3 ਲੱਖ ਤੱਕ ਲਾਸਟ ਰੇਟ ਜਾ।
3 ਤੱਕ ਤੱਕ। ਹਾਂਜੀ, ਲੈ ਜੀ।
ਤੋਰ ਚੋਬਰਾ 2 ਨੰਬਰ ਵਾਲੀ। ਸੂਆ?
ਸੂਆ ਇਹ ਵੀ ਪਲੂਣ ਆ ਗਈ ਬਾਈ ਜੀ, ਚਾਰ ਦੰਦ ਆ, ਕੱਟੀ ਮਗਰ ਹੈ, ਕੱਟਾ ਮਗਰ ਹੈ, ਸੌਰੀ।
ਠੀਕ ਆ ਗੱਲ। ਆ ਨਾਲ ਆ ਗਿਆ ਮੇਲ ਕਾਫ, ਸੂਆ ਬਾਈ ਕਹਿੰਦਾ ਇਹਦਾ ਵੀ ਪਹਿਲਾ।
ਚਵਾਈ ਥਾਂ ਪਹਿਲਾ, ਥਾਣ ਦੇਖੀ ਕਿੰਨਾ ਸੋਹਣਾ ਜੀ।
ਚਵਾਈ ਦੀ ਕਿਵੇਂ ਆ?
ਇੱਕ ਨੰਬਰ ਬਾਈ ਜੀ।
ਬੱਚਾ ਬੁੱਚਾ ਲਾ ਕੇ ਅੜਦੀ ਆ ਜਮਾ ਨਾ।
ਪੂਰੀ ਪੂਰੀ, ਇਹ ਕੋਈ ਬੱਚਾ ਨਹੀਂ ਲੱਗਾ ਇਹਨੂੰ।
ਠੀਕ ਆ ਗੱਲ।
ਹਾਂਜੀ।
ਆ ਬੱਚਾ ਬੁੱਚਾ ਲਾ ਕੇ ਬਾਈ ਕਹਿੰਦਾ ਐਨ ਖੜ ਜਾਂਦੇ ਥੱਲੋਂ। ਤੇ ਮੇਨ ਗੱਲ ਇਹ ਆ ਵੀ ਯਾਰ ਸੁਭਾਅ ਦੀ ਇਹ ਵੀ ਬਾਹਲੀ ਠੰਡੀ ਜੀ ਆ ਨਾ।
ਬਠੰਡੀ ਆ ਜਿਹੜੀ ਮਰਜੀ।
ਕਿੰਨੇ ਦਿਨ ਦਾ ਸੂਆ?
ਇਹ ਵੀ 10 ਦਿਨਾਂ ਦਾ ਜੀ।
ਕਿੰਨਾ ਦੁੱਧ ਹਾਜ਼ਰ?
15 ਕਿਲੋ ਇਹਦੇ, 14 ਦੀ ਓਟ ਦੇ ਦੇਵਾਂਗੇ ਜੀ।
14 ਦੀ ਗਾਰੰਟੀ ਤੇ ਭੇਜ ਦਾਂਗੇ। ਜੋੜੇ ਦੀ 28 ਕਿਲੋ ਦੀ ਦੇ ਦਾਂਗੇ, ਇੱਕ ਨੰਬਰ ਤੇ ਦੋ ਨੰਬਰ ਦੀ ਯਾਰ।
30 ਕਿਲੋ ਦੀ, 30 ਕਿਲੋ ਦੀ।
ਹੈ? ਉਹ ਦੋ ਹੋਰ ਘਟਾਤਾ ਆਪਾਂ ਨੇ ਯਾਰ, 28 ਕਿਲੋ।
ਨਹੀਂ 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 ਭਾਜੀ, ਜੇ ਰੁਪਈਏ ਲੈਣੇ 30 ਕਿਲੋ ਮਿਣ ਕੇ ਤੇ ਹਾਂ, ਤੇ 50 50 ਪਹੁੰਚ ਕਰ ਦੇਵਾਂਗੇ ਜੋੜੇ ਦੀ, ਇੱਕ ਦੀ ਨਹੀਂ ਜੋੜੇ ਦੀ।
30 ਆ ਤਾਂ 30 ਆ। ਠੀਕ ਆ ਗੱਲ। ਜੋੜੇ ਦੀ ਬਾਈ ਕਹਿੰਦਾ ਇੱਕ ਤਾਂ ਆਹ ਝੋਟੀ ਆ ਗਈ 2 ਨੰਬਰ ਤੇ, ਇੱਕ ਆ ਗਈ ਇੱਕ ਤੇ, ਸੂਆ ਦੋਨੀ ਪਹਿਲਾਂ, ਚਾਰ ਚਾਰ ਦੰਦ, 30 ਕਿਲੋ ਦੁੱਧ ਤਿਆਰ ਚੋਣ ਵਾਲਾ ਜੋੜੇ ਦੀ ਬਾਈ ਕਹਿੰਦਾ ਆਲ ਪੰਜਾਬ ਪਹੁੰਚ ਕਰ ਦਾਂਗੇ।
ਤੇ ਇੱਕ ਪਹਿਲਾਂ ਪਹੁੰਚ ਕਰ ਦਾਂਗੇ।
ਰੇਟ ਦੀ ਸੈਟਿੰਗ ਬਾਈ ਨਾਲ ਤੁਸੀਂ ਨੇ ਕਰਨੀ ਆ।
ਹਾਂਜੀ, ਆ ਦੇਖਿਓ ਪਿੱਛੋਂ ਝੋਟੀਆਂ
ਰੇਟ ਇਹ ਮੰਨ ਲਓ ਵੀ ਕੁਆਲਿਟੀ ਦੇ ਹਿਸਾਬ ਨਾਲ ਹੋਊਗਾ।
ਆ ਤਾਜ਼ੀਆਂ ਸੂਈਆਂ ਬਾਈ ਜੀ, 10 10 ਦਿਨਾਂ ਦੇ ਆ।
ਇੱਥੋਂ ਦਿਖਾ ਦੇ, ਮੈਲੇ ਮੂਲੇ ਲੱਗ ਕੇ ਹਲੇ ਵਧਣ ਦੀ ਉਮੀਦ ਬਾਈ ਕਹਿੰਦਾ ਹੈਗੀ ਹੋਰ।
ਬਦਲ 16 16 ਕਿਲੋ ਚੋ ਗਈਆਂ, 5 15 ਦੀ ਓਟ ਅਸੀਂ ਦੇ ਦੇਵਾਂਗੇ ਇੱਥੇ।
ਠੀਕ ਆ ਗੱਲ।
ਹਾਂਜੀ।
ਤੇ ਹੁਣ ਮਾਰਦੇ ਕਰੀ 3 ਨੰਬਰ ਵਾਲੀ ਤੇ ਕਰੰਟ ਕਰੰਟ ਹੈ ਵੀ ਬਾਲਾ ਯਾਰ, ਇਹ ਇੱਥੋਂ ਦਿਖਾ ਦੀ।
ਦੂਸਰਾ ਸੂਆ ਆ ਗਿਆ ਬਾਈ ਜੀ,
ਥਣ ਐਨ ਪਏ ਨੇ ਅਸਤਬਾਜ਼ੀਆਂ ਵਰਗੇ ਜਮਾ।
ਬੋਰੇ ਜੀ, 4x4 order ਆ ਗਿਆ
ਧੋਰ ਚੋਬਰਾ ਖੋਲ ਕੇ ਫਿਰ। ਸੂਆ ਦੂਜਾ, ਥਣ ਲੇਵੇ ਦੀ ਆ ਗਈ ਫੁੱਲ ਮਜ਼ਬੂਤ। ਤੇ ਚਬਾਈ ਦੀ ਮਣੀ ਕਿਵੇਂ ਆ?
ਬਈ। ਇੱਕ ਨੰਬਰ ਚਵਾਈ, ਮਾੜੀ ਲੈਣੀ ਨਹੀਂ, ਨਾ ਵਿਕਦੀ ਹੈ ਤੇ ਨਾ ਲੈਣੀ ਆ।
ਜਿੱਦਾਂ ਦਾ ਥਾਣਾ ਉਦਾਂ ਦੀ। ਠੀਕ ਆ ਗੱਲ।
ਹਾਂਜੀ,
ਕਹਿ ਲਈਏ ਵੀ ਐਨ ਧਰਤੀ 'ਚ ਮੋਗੇ ਕਰਨ ਵਾਲਾ ਕੰਮ ਹੀ ਆ।
ਪੂਰੇ ਜੀ, ਕੱਚਾ ਦਾਣ ਦਾ ਉਹ ਮੋਗੇ ਕਰ ਦੂਗੀ।
ਠੀਕ ਹੈ ਗੱਲ।
ਹਾਂਜੀ ਜੀ ਜੀ।
ਚਬਾਈ ਦੀ ਪੋਲੀ ਜਮਾ। ਕਿੰਨੇ ਦਿਨ ਦਾ ਸੂਆ?
ਭਾਜੀ ਇਹ ਹੈਗਾ 12 ਕੁ ਦਿਨਾਂ ਦਾ ਸੂਆ।
12 ਦਿਨ ਦਾ।
ਹਾਂਜੀ, 18 ਕਿਲੋ ਹੁਣ ਮਿਣ ਕੇ ਦੇ ਦਾਂਗੇ ਉਹਦਾ ਤਿਆਰ।
ਕਿੰਨਾ ਦੁੱਧ ਤਿਆਰ? 18 ਕਿਲੋ ਹੁਣ ਮਣਿਆ ਦਾਂਗੇ, ਟਾਈਮ ਦੋ ਟਾਈਮ ਤਸੱਲੀ।
ਮਿਣਿਆ ਚਾਰ ਟਾਈਮ ਬਣਾ ਦਾਂਗੇ ਜੀ।
ਠੀਕ ਹੈ ਗੱਲ।
ਹਾਂਜੀ,
ਤਸੱਲੀ ਬਾਈ ਕਹਿੰਦਾ ਨਾ ਕਰਾ ਕੇ ਭੇਜਣੀਆਂ ਹਰੇਕ ਪੱਖ ਤੋਂ।
ਪਰ
ਸੂਆ ਦੂਜਾ, 18 ਕਿਲੋ ਦੁੱਧ ਆ ਝੋਟੀ ਕੋਲੇ ਨਾ ਬਾਈ ਕਹਿੰਦਾ ਤਿਆਰ ਆ। ਜੇ ਕੱਚੇ ਕੁੱਚੇ ਥਾਂ 'ਚ ਚੋਣ ਲੱਗ ਗਏ ਕਹਿੰਦਾ ਮੋਗੇ ਕਰਨ ਵਾਲਾ ਸਿਸਟਮ ਹੀ ਆ। ਤੇ ਆ ਗਈ ਜਮੀ ਜੈਡ ਬਲੈਕ ਆ ਗਈ ਪੂੰਝੜ ਤੱਕ ਹੀ।
ਪੂੰਝੜ ਤੱਕ ਜੀ।
ਤੇ ਸੁਭਾਅ ਦੀ ਆ ਗਈ ਠੰਡੀ ਜਮੀ, ਗਾਂ ਵਾਲਾ ਸਿਸਟਮ ਹੀ ਆ।
4x4 order ਆ ਗਿਆ।
ਗਾਂ ਵਾਲੇ ਬੰਨੇ ਵੀ ਕਰਾ ਦੀ ਕਰੀ ਚੈੱਕ ਹੋਏ। ਸੁਭਾਅ ਦੀ ਠੰਡੀ ਤੇ ਹਰਿਆਣੇ ਦੀ ਝੋਟੀ ਆ ਗਈ। ਨੰਬਰ ਆ ਗਿਆ ਤੀਜਾ। ਤੇ ਹੁਣ ਮਾਰਦੇ ਚੌਥੇ ਨੰਬਰ ਤੇ। ਸਿੰਗੀ ਸੁੰਗੀ ਦਿਖਾਈ ਯਾਰ ਪਹਿਲਾਂ ਉਹਦੀ।
ਕੱਟੀ ਮਗਰ ਆ ਗਈ ਬਾਈ ਜੀ, ਚੌਥੀ ਆਪ ਵੀ ਕੱਟੀ ਮਗਰ ਵੀ ਕੱਟੀ।
ਸਿੰਗੀ ਸੁੰਗੀ ਬਾਹਲੀ ਛੋਟੀ ਆ ਨਾ, ਜਿਵੇਂ ਕਹਿ ਲਈਏ ਮਿੱਟੀ ਜੀ ਬਣਾਈ ਹੁੰਦੀ ਆ, ਉਹ ਕੰਮ ਹੀ ਆ।
ਹਾਂ ਬਾਈ ਜੀ, ਕਿਤੇ ਵੀ ਨਹੀਂ ਕੱਟੀ ਦੇ ਹੱਥ ਧਾਨ ਦੀ ਲੋੜ।
ਆ ਨੰਬਰ ਆ ਗਿਆ ਚੌਥਾ।
ਚੌਥਾ ਤੇ 18 ਕਿਲੋ ਹੁਣ ਇਹਦਾ ਮਿਣ ਦਵਾਂਗੇ।
ਧੋਰ ਚੋਬਰਾ ਜਾ ਲਿਆ। 18 ਕਿਲੋ ਮਣਿਆ ਦਾਂਗੇ।
ਹਾਂਜੀ, 17 ਕਿਲੋ ਦੀ ਇੱਦੇ ਅਗਲੇ ਦੇ ਘਰ ਦੀ ਓਟ ਦੇ ਦੇਵਾਂਗੇ,
17 ਕਿਲੋ ਦੀ ਬਾਈ ਕਹਿੰਦਾ ਗਾਰੰਟੀ ਦੀ ਭੇਜ ਦਾਂਗੇ। ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਆ, ਜਿਹੜੇ ਨੇ ਕਹਿ ਲਈਏ ਵੀ ਉਰੇ ਆ ਕੇ ਚੋ ਕੇ ਲੈ ਕੇ ਜਾਣਾ, ਉਹਨੂੰ ਇਹ ਮੰਨ ਲਓ ਬਾਈ ਕਹਿੰਦਾ 1 ਕਿਲੋ ਵੱਧ ਹੀ ਮਿਲ ਜੂਗਾ, 18 ਕਿਲੋ ਚਵਾ ਦਿਆਂਗੇ।
ਚਵਾ ਦਾਂਗੇ ਜੀ।
ਸਿੰਗ ਵੀ ਜਮਾ ਬੰਦ ਸਿੰਗੀ ਜੀ ਆ ਗਈ।
ਬੰਦ ਤੇ ਮਗਰ ਕੱਟੀ ਆ ਗਈ।
ਤੇ ਨਾਲ ਇਹਦੇ ਬਾਈ ਕਹਿੰਦਾ ਆ ਗਈ ਕੱਟੀ। ਤੇ ਲਿਆ ਚੋਬਰਾ, ਧੱਕੀ ਫਿਰਦੀ ਆ, ਜ਼ੋਰ ਜੂਰ ਆ ਗਏ ਫੁੱਲ।
ਆਹ ਬੱਚੇ ਦੇ ਵੀ ਮਾਰ ਦੋ ਲੈਟ।
ਤੇ ਆਹ ਤੀ ਕੱਟੀ ਕਰੀ, ਉਹ ਤੇ ਮਾਰਦੀ ਕੈਮਰਾ। ਮੈਲੇ ਮੂਲੇ ਤਾਂ ਨਹੀਂ ਚੱਲੀ ਅਜੇ?
ਨਹੀਂ, ਮੈਲੇ ਤੇ ਨਹੀਂ ਬਾਈ ਜੀ ਚੱਲੀ,
ਠੀਕ ਆ ਗੱਲ। 18 ਕਿਲੋ ਤਿਆਰ ਆ ਇਹਦੇ ਕੋਲ ਵੀ।
ਤਿਆਰ ਹੈ ਜੀ।
ਇਹ ਇੱਥੋਂ ਦਿਖਾ ਦੀ ਗਰੀ, ਬਟਨ ਵਾਲਾ ਲੇਵਾ ਆ ਗਿਆ, ਲੇਵਾ ਆ ਗਿਆ ਸੱਜਣੋ ਜੋਸ਼ ਵਾਲਾ, ਚੜਾਈ ਵਾਲਾ।
ਜਿੰਨਾ ਹੀ ਥਣ ਵਧੀਆ ਉਨੀ ਚਵਾਈ ਵਧੀਆ।
ਉਦਾਂ ਦੀ ਇਹ ਚਬਾਈ ਆ ਜਿੱਦਾਂ ਦਾ ਥਣ ਲੱਗਿਆ।
ਥਣ ਆ ਜੀ।
ਇੱਕ ਗੱਲ ਹੋਰ ਦੱਸ ਦੇ ਨਾ, ਮੁੱਠੀ ਵਾਲਾ ਥਣ ਆ, ਕੋਈ ਜ਼ਿਆਦਾ ਲੰਬਾ ਨਹੀਂ, ਮਸਟੈਟਸ ਵਾਲਾ ਕੰਮ 0% ਹੀ ਆ।
ਨਹੀਂ ਨਹੀਂ, ਮਸਟੈਸ ਵਾਲਾ ਹੈ ਨਹੀਂ
ਨੰਬਰ ਆ ਗਿਆ ਚੌਥਾ ਤੇ ਹੁਣ ਮਾਰਦੇ ਪੰਜਵੇਂ ਤੇ ਕੈਮਰਾ। ਆ ਜਾ ਚੋਬਰਾ।
ਬਾਈ। ਤਾਜੀ ਸੂਈ ਆ, ਪਰਸੋਂ ਦੀ ਸੂਈ ਆ।
ਆਹ ਤਾਂ ਬਾਹਲੀ ਯਾਰ ਜਹਾਜ਼ ਜਿੱਡੀ ਲੱਗਦੀ ਆ।
ਹਾਂ, ਜਹਾਜ਼ ਹੀ ਆ ਪੂਰਾ, ਤੇ ਭਾਅ ਵੀ ਹਿਸਾਬ ਨਾਲ ਹੀ ਆ।
ਠੀਕ ਆ ਗੱਲ ਆ। ਅੱਛਾ, ਕਦੋਂ ਸੂਈ ਆ ਇਹ?
ਹਾਂਜੀ ਭਾਜੀ, ਗੱਭਣ ਲਈ ਸੀ, ਆਪਣੇ ਘਰੇ ਸੂਈ ਆ।
ਪਰਸੋਂ।
ਹਾਂਜੀ, ਬੋਲੇ ਸਾਫ ਆ।
ਬੋਲੇ ਬੂਲੇ ਚ ਸਾਫ ਆ। ਬੱਚਾ ਕੀ ਆ ਗਿਆ?
ਮਗਰ ਕੱਟਾ ਜੀ।
ਆ ਮਗਰ ਕੱਟਾ, ਜ਼ੋਰ ਖਾਸੇ ਨੇ, ਦੱਬੀ ਫਿਰਦੀ ਆ ਚੋਬਰ ਨੂੰ।
ਹਾਂਜੀ, ਬੜੀ ਆ ਥੋੜੀ ਝੋਟੀ।
ਖਿੱਚ ਲਿਆ, ਖਿੱਚ ਲਿਆ, ਖਿੱਚ ਲਿਆ। ਠੀਕ ਆ ਗੱਲ ਆ।
ਹਾਂਜੀ,
ਇਹ ਦੋ ਬੰਦੇ ਲਾਣ ਦੇ ਤੋਰਨ ਦੇ ਫਿਰ।
ਨਾ ਇੱਕੋ ਹੀ ਵਾਧੂ ਆ ਜੀ,
ਠੀਕ ਆ ਗੱਲ। ਕੱਲੀ 100 ਵਰਗਾ ਬੰਦਾ ਆਪਣਾ।
ਬੰਦ ਆ ਜੀ। ਤੇ ਆ ਬੱਚਾ ਵੀ ਦੇਖੋ ਨਰਮ ਆ ਜਮਾ, ਕੱਟਾ ਆ ਗਿਆ।
ਕੀ ਆ ਗਿਆ ਨਾਲ? ਆ ਨਾਲ ਆ ਗਿਆ ਮੇਲ ਕਾਫ। ਪਰਸੋਂ ਦੀ ਸੂਈ ਆ, ਬੋਲੇ ਚੋਂ ਆ ਗਈ ਬਾਈ ਕਹਿੰਦਾ ਸਾਫ। ਕਿੰਨੀ ਕੁ ਬੋਲੀ ਹੋਊ ਆਈਡੀਆ?
14 ਕਿਲੋ ਹੁਣ ਮਿਣ ਕੇ ਦੇ ਦਾਂਗੇ ਦੁੱਧ, 18 ਕਿਲੋ ਜੋ ਆਊਗੀ, 14 ਦੀ ਹੁਣ ਬਾਂਹ ਦੇ ਦਾਂਗੇ।
ਠੀਕ ਹੈ ਗੱਲ।
ਹਾਂਜੀ, ਆ ਦੇਖੋ ਨਾੜੂ ਵੀ ਕੱਚਾ ਹੀ ਆ।
14 ਕਿਲੋ ਬਾਈ ਕਹਿੰਦਾ ਚਬਾ ਦਿਆਂਗੇ। ਠੀਕ ਹੈ ਗੱਲ। ਲਿਆ ਗਰੀ ਕੈਮਰਾ ਇੱਧਰਲੇ ਬੰਨੇ ਬੱਚੇ ਤੇ ਮਾਰਦੇ ਇੱਕ ਵਾਰੀ। ਆਹ ਬੱਚਾ ਆ ਗਿਆ ਨਾਲ ਇਹਦੇ, ਨਾੜੂਆ ਵੀ ਨਾਲ ਹੀ ਆ ਗਿਆ। ਆ ਗਿਆ ਮੇਲ ਕਾਫ ਤੇ ਨੰਬਰ ਆ ਗਿਆ ਸੱਜਣੋ ਪੰਜਵਾਂ।
ਪੰਜਵਾਂ,
ਹੁਣ ਇਹ ਮੰਨ ਲਓ ਵੀ ਵੱਡੀਆਂ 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 ਆਈ ਜਾਣਗੀਆਂ ਗਾਂਹ ਤੱਕ।
ਚਾਰ ਇੱਕ ਮੈਂ ਪੰਜ ਆਉਣਗੇ ਜਹਾਜ਼ ਆਪਣੇ।
ਠੀਕ ਹੈ ਗੱਲ।
ਹਾਂ,
ਤੇ ਮਾਰ ਦੇ ਗਰੀ ਹੁਣ ਅਗਲੇ ਨੰਬਰ ਵਾਲੀ ਤੇ ਕੈਮਰਾ। ਮੇਰਾ ਖਿਆਲ ਹੈ ਇਹਦਾ ਨੰਬਰ ਆ ਗਿਆ ਮਨੀ, ਛੇਵਾਂ ਨੰਬਰ ਆ ਗਿਆ ਨਾ।
ਛੇਵਾਂ ਜੀ, ਪੂਰੀ ਜੈਡ ਬਲੈਕ ਝੋਟੀ ਆ ਗਈ ਤੇ ਜਾਤ ਕੁਆਲਿਟੀ ਬਹੁਤ ਹੈ ਝੋਟੀ ਦੀ।
ਤੋਰ ਚੋਬਰਾ। ਕੱਦ ਫੁੱਲ ਆ ਗਿਆ ਨਾ, ਕੱਦ ਫੁੱਲ ਵੱਡੀ ਆ ਗਈ ਇੱਧਰਲੇ ਬੰਨੇ, ਨਾਲ ਵੀ ਕੱਟੀ।
ਹਾਂਜੀ, ਤੇ ਮਗਰ ਵੀ ਕੱਟੀ ਆ ਬਾਈ ਜੀ, ਕੱਟੀ ਆ।
ਠੀਕ ਆ ਗੱਲ ਆ। ਨਸਲ ਨੁਸਲ ਆ ਗਈ ਫੁੱਲ। ਇਹ ਇੱਥੋਂ ਜਿਹਦੀ ਟਪਾਲਾ ਪੋਚ ਕੇ ਕਿਤੇ ਬੱਚੇ ਦੇ ਉੱਤੀ ਡੇਗਦੇ ਕਿਸੇ ਦੇ। ਸੂਆ
ਸੂਆ ਬਾਈ ਜੀ ਦੂਜਾ, ਸੂਈ ਨੂੰ ਅੱਜ ਸੱਤਵਾਂ ਦਿਨ ਹੀ ਆ, ਕੱਟੀ ਮਗਰ ਆ
ਕਿੰਨੇ ਦਿਨ ਦੀ ਸੂਈ? ਮਗਰ ਕੱਟੀ, 7 ਦਿਨਾਂ ਦੀ ਸੂਈ।
ਸੂਈ। ਹਾਂਜੀ, 16 ਕਿਲੋ ਹੁਣ ਮਿਲ ਜਾਣਗੇ, 20 ਦੀ ਉੱਦਾਂ ਉੜ ਤੇ ਭੇਜਾਂ, 16 ਕਿਲੋ ਹੁਣ ਮਿਣ ਕੇ ਲੈ ਲਵੇ।
ਦੁੱਧ 16 ਬਣਾ ਦਾਂਗੇ।
ਹਾਂਜੀ,
ਉਹਨੂੰ ਕਹਦੇ ਕੱਸ ਕੇ ਜੇ ਫੜ ਕੇ ਤੋਰ ਦੇ, ਕਿਤੇ ਕੋਈ ਕੰਧ ਹੀ ਨਾ ਢਹਾ ਦੇ, ਦੱਬੀ ਫਿਰਦੀ ਆ ਉਹਨੂੰ।
ਉਹ ਝੋਟੀ ਵਾਲੀ ਜਾਂਚ ਆ ਜੀ।
ਹੈਂ, ਇਹਨੂੰ ਵਿਚਾਰਿਆ ਕਰੋ ਯਾਰ ਮੁੰਡੇ ਨੂੰ, ਖਰਾਕ ਤੋਰਨ ਵਾਲੇ ਨੂੰ।
ਹਾਂਜੀ, ਖਰਾਕ ਇਹ ਦੂਈ ਚਾਰ ਦਾ ਆ।
ਠੀਕ ਆ, ਠੀਕ ਆ, ਠੀਕ ਆ। ਆ ਲੈ ਆ, ਲੈ ਆ, ਲੈ ਆ, ਇੱਧਰਲੇ ਬੰਨੇ ਲੈ ਆ। ਜ਼ੋਰ ਜ਼ੋਰ ਝੋਟੀ 'ਚ ਦੱਸਦੇ ਨੇ, ਦੱਬੀ ਫਿਰਦੀ ਆ।
ਸੱਤਵਾਂ ਨੰਬਰ ਬਾਈ, ਜਿਹਨੇ ਫੋਨ ਤੇ ਕਨੈਕਟ ਕਰਨਾ, ਸੱਤਵਾਂ ਨੰਬਰ ਜੇ ਆਨਲਾਈਨ ਵੀ ਮੰਗਵਾਉਣੀ।
ਸੱਤਵਾਂ ਨੰਬਰ ਆ ਗਿਆ ਝੋਟੀ ਦਾ। ਨੰਬਰ ਮੁਤਾਬਕ ਗੱਲਬਾਤ ਕਰ ਲਿਓ ਤੇ ਲੇਵਾ ਲੂਵਾ ਦਿਖਾ ਦੀ ਕਰੀ ਇੱਥੋਂ ਓਏ। ਇਹ ਇੱਥੋਂ ਕਰਾ ਦੇ ਜਾਂ ਇੱਕ ਪੈਰ ਵੀ ਨਹੀਂ ਪੱਟਦੀ। 16 ਕਿਲੋ ਹਾਜ਼ਰ ਆ ਹੁਣ ਇਹਦੇ ਕੋਲੇ, ਬਾਈ ਕਹਿੰਦਾ 18 ਕਿਲੋ ਚਵਾ ਕੇ ਦੇ ਦਿਆਂਗੇ। ਨੰਬਰ ਸੱਤਵਾਂ ਤੇ ਹੁਣ ਆ ਜਾ ਅੱਠਵੇਂ ਤੇ।
ਲੈ ਹੋਰ ਬੜੀ ਲੈ ਲਓ ਜੀ, ਜਿੰਨਾ ਥਣ ਵਧੀਆ ਉਨੀ ਚਵਾਈ ਵਧੀਆ।
ਆਹ ਸਾਰੀਆਂ ਤੋਂ ਵੱਡੀ ਲੱਗਦੀ ਆ ਮੈਨੂੰ। ਹੈ ਇਹ ਇੱਥੋਂ ਦਿਖਾ ਦੀ ਕਰੀ ਇਹਦਾ ਕੱਦ ਓਏ।
ਜਿਹੜਾ ਕਹਿੰਦਾ ਬੜੀਆਂ ਚਾਹੀਦੀਆਂ, ਬੜੀਆਂ ਹੀ ਮਿਲਣਗੀਆਂ
ਫੁੱਲ ਵੱਡੀ ਆ ਗਿਆ, ਇੱਥੇ ਤੱਕ ਹੀ ਆ ਗਿਆ। ਫੁੱਲ ਡਬਲ ਆ ਗਈ, ਸਿੰਗ ਸੁੰਗ ਆ ਗਿਆ ਇੱਕੋ ਨਾਲ ਦਾ ਜਮਾ ਕਹਿ ਲਈਏ ਨਾ।
ਜੀ। ਹਾਂਜੀ ਹਾਂਜੀ,
ਤੋਰ ਚੋਬਰਾ ਤੋਰ। ਸੂਆ
ਦੂਜਾ ਸੂਆ ਬਾਈ ਜੀ।
ਦੂਜਾ, ਵੱਡੀ ਦਾ ਵਾਲੀ ਆ ਯਾਰ।
ਹਾਂਜੀ, ਵੱਡੀ ਬਹੁਤ ਹੈ।
ਕਿੰਨੇ ਦਿਨ ਦਾ ਸੂਆ?
ਸੂਆ ਹੈਗਾ 8 ਦਿਨਾਂ ਦਾ ਬਾਈ ਜੀ।
8 ਦਿਨਾਂ ਦਾ।
ਹਾਂਜੀ,
ਕਿੰਨੀ ਹਾਜ਼ਰਾ ਬੋਲੀ ਕਹਿ ਲਈਏ, ਦੁੱਧ ਕਹਿ ਲਈਏ?
16 ਕਿਲੋ ਹੁਣ ਮਿਣ ਕੇ ਦੇ ਦਾਂਗੇ, ਕੱਟਾ ਮਗਰ ਆ ਜੀ।
16 ਕਿਲੋ ਹੁਣ ਤਿਆਰੀ ਦਾ।
ਹਾਂਜੀ, 18 ਕਿਲੋ ਦੀ ਪੀਕ ਲੈਵਲ ਤੇ 20 ਕਿਲੋ ਚੱਲ ਜੂਗੀ, ਆਪਾਂ 18 ਕਿਲੋ ਦੀ ਓਟ ਦੇ ਦੇਵਾਂਗੇ।
ਠੀਕ ਆ ਗੱਲ। ਪੀਕ ਲੈਵਲ ਤੇ ਕਿੰਨਾ ਕੁ ਪਾ ਦੂ? 18 ਦੀ ਗਾਰੰਟੀ ਤੇ।
ਜੀ।
ਬੱਚਾ ਕੀ ਆ ਨਾਲ?
ਕੱਟਾ ਜੀ।
ਆ ਮਗਰ ਆ ਗਿਆ ਮੇਲ ਕਾਫ, ਪਰ ਸੰਦ ਬੜਾ ਡਬਲ ਆ ਸੱਜਣੋ।
ਹਾਂਜੀ।
ਇਹ ਮੰਨ ਲਓ ਵੀ ਫੁੱਲ ਵੱਡੀਆਂ ਜੀ ਆ ਗਈ, ਫੁੱਲ ਵੱਡੀਆਂ ਜੀ।
ਬੜੀਆਂ ਬੜੀਆਂ ਆ ਜੀ।
ਐ ਡਬਲ ਚਵਾਈ ਦੀ ਮਣੀ।
ਚਵਾਈ ਇੱਕ ਨੰਬਰ।
ਕੱਢਦੀ ਆ ਕੰਡੇ।
100 ਨੰਬਰ ਜਿੱਦਾਂ ਤੁਸੀਂ ਕਹਿੰਦੇ ਸਾਡੇ ਇੱਕ ਗੱਲ 100 ਨੰਬਰ ਚਵਾਈ ਆ।
ਠੀਕ ਆ ਗੱਲ ਆ।
ਹਾਂਜੀ।
ਆ 100 ਨੰਬਰ ਹੀ ਆ ਗਈ ਬਾਈ ਕਹਿੰਦਾ, ਥੋੜੀ ਬੋਲੀ ਭਾਲਾ ਥਣ ਨੂੰ।
ਤੇ ਤੋਰ ਵੀ ਪੂਰੀ ਕੰਪੀਟੀਸ਼ਨ ਵਾਲੀ ਆ, ਮੂੰਹ ਚੱਕ ਕੇ ਤੁਰਨਾ।
ਠੀਕ ਆ ਗੱਲ ਆ।
ਹਾਂਜੀ। ਆ ਥੋੜੀ ਥਣ ਤੇ ਭਲ ਪਾ ਗਈ, ਥਣ ਥੂਣਾ ਇੱਕ ਨੰਬਰ ਆ ਜੀ।
ਤੇ ਨੰਬਰ ਇਹਦਾ? ਠੀਕ ਆ ਗੱਲ, ਠੀਕ ਆ ਗੱਲ। ਇਹ ਇੱਥੋਂ ਦਿਖਾ ਦੀ, ਥੋੜੀ ਬਹੁਤੀ ਭਲ ਵੱਧਦੀ ਆ ਕਿਉਂਕਿ ਮਿੱਠਾ ਮੁੱਠਾ ਦਿੱਤਾ ਜਾਂਦਾ। ਨੰਬਰ ਇਹਦਾ 7ਵਾਂ ਆਇਆ ਗੈਰੀ।
ਹਾਂਜੀ।
8ਵੇਂ ਦੇ ਪਹਿਲਾਂ ਅਡਰ ਦੀ ਮਾਰ ਕੈਮਰਾ, ਇੱਥੋਂ ਕਰਾ ਦੀ ਨਸਾਂ ਨੁਸਾਂ ਚੈੱਕ ਇਹਦੀਆਂ। ਸਿੰਗੀ ਸੁੰਗੀ ਤੇ ਮਾਰਦੇ, ਇੱਥੋਂ ਫੇਸ ਤੇ ਮਾਰਦੇ ਕੈਮਰਾ। ਕਰੰਟ ਕਰੰਟ ਬਾਹਲਾ ਝੋਟੀ ਚ, ਨਸਲ ਨੁਸਲ ਬਾਹਲੀ ਜ਼ਿਆਦੇ ਆ। ਤੇ ਚੋਬਰ ਖੜਾ ਪਰਲੇ ਬੰਨੇ, ਉਹਦੇ ਕੱਦ ਦਾ ਆਈਡੀਆ ਕਰਾ ਦੀ, ਉਹਦੇ ਕੱਦ ਤੋਂ ਐਨ ਖੜਦੀ ਆ ਫੋਟੋ ਖਿਚਾਉਣ ਵਾਲਾ ਵਾਂਗੂ।
ਤੇ ਕੱਟਾ ਵੀ ਮਗਰ ਪੂਰਾ ਹੈ। ਫੋਟੋ, ਹਾਂ ਪੂਰੇ ਵੀ ਫੋਟੋ ਖਿੱਚ ਲੈ ਮੇਰੀ।
ਤੋਰ ਚੋਬਰਾ ਖੋਲ ਕੇ ਫਿਰ ਆ ਮਾਰਨਾ ਮਾਰਨਾ ਬੋਚ ਕੇ ਤੋਰ।
ਤੇ ਮਗਰ ਕੱਟਾ ਵੀ ਦੇਖਣ ਵਾਲਾ, ਕੱਟਾ ਵੀ ਦੇਖਣ ਤੇ ਕੱਟਾ ਵੀ ਆਜਣ ਗੁੰਗੜ ਦਾ ਬੱਚਾ ਹੈ ਇਹ।
ਕੱਟਾ ਕੱਟਾ ਵੀ ਮੈਂ ਕਹਿੰਦਾ ਇਹਦੇ ਜਿੱਡਾ ਹੀ ਹੋਊਗਾ ਮਗਰ।
ਹਾਂ ਜੀ।
ਆ ਲੈ ਚੱਲ ਕਰੀ ਇੱਧਰਲੇ ਬੰਨੇ, ਲੈ ਚੱਲ ਲੈ ਚੱਲ, ਖੁੱਲੇ ਥਾਂ 'ਚ ਦਿਖਾ ਦੇ ਤੋਰ ਕੇ ਸਮਾਰ ਕੇ। ਸੂਆ?
ਦੂਜਾ ਸੂਆ ਬਾਈ ਜੀ।
ਚੌੜੀ ਚੂੜੀ ਬਾਹਲੀ ਆ ਮਗਰੋਂ।
ਪੂਰੀ ਪੂਰੀ
ਕੱਦ ਵੀ ਫੁੱਲ ਆ, ਚੜਾਈ ਵੀ ਫੁੱਲ ਆ ਤੇ ਨਸਲ ਵੀ ਇਹ 'ਚ ਕਹਿ ਲਈਏ ਯਾਰ ਫੁੱਲੇ ਆ ਗਈ ਜਮਾਂ ਨਾ।
ਫੁੱਲ ਆ ਜੀ, ਬਰੀਡ ਚ ਆ ਗਈ ਪੂਰੀ।
ਕਿੰਨੇ ਦਿਨ ਦਾ ਸੂਆ?
ਸੂਆ ਭਾਜੀ ਹੈਗਾ 12-13 ਦਿਨ ਦਾ।
12-13 ਦਿਨ ਦਾ। ਕਿੰਨਾ ਦੁੱਧ ਹਾਜ਼ਰ?
18 ਕਿਲੋ ਹੋਣਾ, 20 ਦੀ ਓਟ ਦੇ ਦੇਵਾਂਗੇ।
20 ਦੀ ਗਾਰੰਟੀ ਤੇ ਦੇ ਦਾਂਗੇ।
ਦੇ ਦੇਵਾਂਗੇ ਜੀ।
18 ਕਿਲੋ ਅੱਜ ਤਿਆਰ 18 ਬਾਈ ਕਹਿੰਦਾ ਨਾ ਆਹ ਝੋਟੀ ਕੋਲੇ ਅੱਜ ਤਿਆਰ ਦੁੱਧ ਆ, ਸੂਆ ਦੂਜਾ, ਤੇ 20 ਦੀ ਬਾਈ ਕਹਿੰਦਾ ਦੀ ਆਪਾਂ ਨਾ ਗਾਰੰਟੀ ਦੇ ਦਾਂਗੇ।
ਤਿਆਰ ਆ।
ਮਿਲਕ ਬਿਊਟੀ ਦੇ ਕੰਪੀਟੀਸ਼ਨ 'ਚ ਪਾ ਦਿਓ, ਇਦਾਂ ਦੀ ਕੱਟੀ ਆ, ਜਿੱਦਾਂ ਦੀ ਇਹਨੂੰ ਕਹਿ ਲਈਏ ਵੀ ਚੜਾਈ ਚੜੂਈ ਲੱਗੀ ਆ ਤੇ ਸਿੰਗ ਸੁੰਗ ਦੀ ਬਣਾਵਟ ਆ ਤੇ ਨਸਲ ਨੁਸਲ ਆ ਗਈ ਨਾ ਕੱਟੀ 'ਚ, ਫੁੱਲੇ ਆ ਗਈ।
ਚੜਾਈ ਦੇਖੋ ਪ੍ਰੋਪ।
ਇਹ ਕਹਿ ਲਈਏ ਵੀ ਫੁੱਲ ਚੜਾਈ ਵਾਲੀ ਆ ਗਈ ਪਛਾਣ ਤੋਂ। ਇਹ ਮੰਨ ਲਓ ਵੀ ਜਿੰਨੇ ਕੁ ਦੀ ਅੱਜ ਇਹਨੇ ਵਿਕਣਾ ਨਾ, ਇਦੋਂ ਥੋੜੇ ਕਾਣੇ ਘੱਟ ਬਸ ਨੇੜੇ ਹੀ ਲੱਗ ਗਿਆ ਉਹ ਕੰਮ, ਖਾ ਕੇ ਤਿਆਰ ਹੋਈ ਹੋਣੀ ਇੰਨੇ ਕੁ ਇਹ।
ਭਾਜੀ ਇਦਾਂ ਦੀ ਕੋਈ ਉੱਦਾਂ ਵੀ ਨਹੀਂ ਦਿੰਦਾ ਬਾਖੜ ਵੀ ਕਿਸੇ ਨੇ, ਪਰ ਇਦਾਂ ਦੀ ਤਾਜ਼ੀ ਵੀ ਬਹੁਤ ਘੱਟ ਮਿਲਦੀ ਆ।
ਠੀਕ ਹੈ ਗੱਲ। ਤੋਕੜ ਗੱਬਣ ਵੀ ਤਾਜ਼ੀਆਂ ਦੇ ਮੁੱਲ 'ਚ ਵਿਕਣ ਵਾਲੀ ਝੋਟੀ ਆ, ਜਿੱਦਾਂ ਦੀ ਇਹਦੀ ਕੁਆਲਿਟੀ ਆ ਝੋਟੀ ਦੀ।
ਮੁੱਲ ਮਿਲਣੇ ਜੀ। ਕੁਆਲਿਟੀ ਹੈ ਜੀ।
ਇਹ ਆ ਗਿਆ 8ਵਾਂ ਨੰਬਰ ਤੇ ਹੁਣ ਤੁਹਾਨੂੰ 9ਵੇਂ ਨੰਬਰ ਤੇ ਸਪੈਸ਼ਲ ਤੋਹਫਾ ਦਿਖਾ ਦਾਂਗੇ, ਮੀਣੀ ਦਾ ਇੱਕ ਸਿੰਗੇ ਸਿੰਗੀ ਚਾਰ ਚਾਰ ਉਂਗਲਾਂ ਦੀ ਆ।
ਤੇ ਨੌਵਾਂ ਸਪੈਸ਼ਲ ਸਪੈਸ਼ਲ। ਭਾਜੀ ਮੀਣੀਆਂ ਤਾਂ ਅਸੀਂ ਵੀ ਬਹੁਤ ਵੇਚਦੇ ਆ। ਚਾਰ ਚਾਰ ਜਿਹੜੇ ਕਹਿੰਦੇ ਨੇ 4-4 ਇੰਚੀ ਦਾ ਸਿੰਗ ਚਾਹੀਦਾ, ਸਪੈਸ਼ਲ ਸਿੰਗ ਲੱਗਾ ਆ।
ਠੀਕ ਆ ਗੱਲ,
ਲੈ ਡੱਕ ਡੱਕ ਹਿਲਦਾ,
ਠੀਕ ਆ ਗੱਲ। ਇਹ ਇੱਧਰਲਾ ਵੀ ਐਨ ਹਲਦੇ ਆ ਜਮਾ।
ਇੱਕ ਨਹੀਂ ਦੋ ਹੀ ਹਿਲਦੇ ਆ, ਹਿਲਦੇ ਆ।
ਹਲਦੇ ਸਿੰਗ ਦਾ ਇਹ ਫਾਇਦਾ ਵੀ ਨਾ ਐਡਾ ਕੀ ਰਹਿਣਾ, ਹਮੇਸ਼ਾ ਵਧਣਾ ਨਹੀਂ।
ਐਡਾ ਕੀ ਰਹਿਣਾ ਨਹੀਂ ਬਸ।
ਚੱਲ ਚੋਬਰਾ ਫਿਰ ਨੰਬਰ 9ਵਾਂ, ਨੰਬਰ 9ਵਾਂ ਤੇ ਇੱਥੋਂ ਕਰਾ ਦੀ ਮੇਰੀ ਚੈੱਕ ਥੱਲਿਓਂ ਕੁਆਲਟੀ ਕੁਆਲਿਟੀ।
ਨੌਵਾਂ ਨੰਬਰ ਜੀ। ਨਾੜਾਂ ਵੀ ਪੂਰੀਆਂ ਲੇਵੇ ਤੇ।
ਸੂਆ?
ਸੂਆ ਪਲੂਣੇ ਪਹਿਲੇ ਚਾਰ ਦੰਦ।
ਚਾਰ ਦੰਦ, ਪਹਿਲਾ ਸੂਆ, ਵੱਡੀ ਦਾ ਬਾਹਲੀ ਲੱਗਦੀ ਆ ਯਾਰ ਹੈ।
ਹਾਂਜੀ, ਸੂਆ ਜੀ। ਬਹੁਤ ਵੱਡੀ ਬਣ ਜਾਣਾ ਜੀ। ਹਾਂਜੀ, ਚੌਗੀ ਆ ਹਲੇ।
ਕਿੰਨੇ ਦਿਨ ਦਾ ਸੂਆ?
ਸੂਆ ਹੈਗਾ 8 ਦਿਨਾਂ ਦਾ ਜੀ।
ਬੱਚਾ ਕੀ ਆ?
ਮਗਰ ਕੱਟਾ।
ਨਾਲ ਮੇਲ ਕਾਫ, 8 ਦਿਨਾਂ ਦਾ ਸੂਆ।
ਹਾਂਜੀ।
ਕਿੰਨਾ ਦੁੱਧ ਹਾਜ਼ਰ ਹੋਊਗਾ?
16 ਕਿਲੋ ਹੋਣਾ, 18 ਦੀ ਓਟ ਦੇ ਦੇਵਾਂਗੇ।
16 ਕਿਲੋ ਤਿਆਰ, ਦੰਦਾਂ 'ਚ ਚਾਰ ਦੰਦ, 18 ਦੀ ਗਰੰਟੀ।
ਤਿਆਰ ਆ। ਚਾਰ ਦੰਦ ਆ। ਥਣ ਵੀ ਕੱਲਾ ਕੱਲਾ ਲੱਗਾ ਬਾਈ।
ਚਵਾਈ ਦੀ 100 100 ਨੰਬਰ ਹੀ।
ਚਵਾਈ ਦੀ ਇੱਕ ਨੰਬਰ, 100 ਦੀ 100। ਹਾਂਜੀ, ਇੱਕ ਵਾਰੀ ਹੋਰ ਘੁਮਾ ਦੇ।
ਸਾਡੀ ਮਲਵਈ ਭਾਸ਼ਾ 'ਚ 100 ਨੰਬਰ ਹੀ ਕਹਿ ਲਈਏ, ਤੁਹਾਡੇ ਵਾਲੀ ਭਾਸ਼ਾ 'ਚ ਇੱਕ ਨੰਬਰ ਹੀ।
100 ਨੰਬਰ ਹੀ। ਅੱਛਾ, ਇੱਕ ਨੰਬਰ ਹੀ।
ਤੇ ਇੱਥੋਂ ਦਿਖਾ ਦੀ ਗੈਰੀ ਸਮਾਰ ਕੇ ਟਕਾ ਕੇ, ਜੇ ਘੁਮਾ ਲਾ ਘੁਮਾ ਲਾ ਘੁਮਾ ਲਾ, ਇੱਥੋਂ ਘੁਮਾ ਲਾ ਮਨੀ ਕੇਰਾਂ। ਇਹ ਲੈ ਚੱਲ, ਠੀਕ ਹੈ ਗੱਲ ਆ।
ਹਲੋ, ਸਿੰਗ ਨਹੀਂ ਮਿਲਦਾ ਇਦਾਂ ਸੋਹਣਾ।
ਇਹਦੇ ਤਾਂ ਗੈਰੀ ਨੇ ਵੀ ਰੀਝ ਲਾਤੀ ਯਾਰ ਪੂਰੀ ਜਮਾ ਹੈ ਨਾ।
ਹਾਂਜੀ, ਫੇਸ ਕੁਆਲਿਟੀ ਬਹੁਤ ਸੋਹਣੀ ਹੈ ਝੋਟੇ ਦੀ।
ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ, ਇੱਥੋਂ ਕਰਾ ਦੇ ਤਸੱਲੀ। ਕਿੰਨਾ ਦੁੱਧ ਦੱਸਿਆ ਮਣੀ ਅੱਜ?
16 ਕਿਲੋ ਹੁਣ ਮਿਣ ਕੇ ਦੇ, 18 ਦੀ ਓਟ ਦੇ ਦੇਵਾਂਗੇ।
ਆ ਜਾ ਆ ਜਾ, ਉਰਲੇ ਬੰਨੇ ਹੋ ਜਾ।
ਠੰਡੀ ਮਿੱਠੀ ਬਹੁਤ ਹੈ ਜੀ
ਕਮਾਲਾ ਕਮਾਲਾ, ਕਾਹਲੀ ਹੋ ਰਹੀ ਹੈ ਜਾਣ ਨੂੰ ਕਿਸੇ ਦੇ ਘਰੇ ਮੈਂ ਕਹਿੰਦਾ।
ਉਹ ਬਾਈ। ਇਹਦਾ ਆਪਾਂ ਹੋਰ ਵੀ ਆਪਣੇ ਪੱਕੇ ਗਾਹਕ ਲੱਗੇ ਆ, ਜਿਹਦੇ ਮਰਜ਼ੀ ਭੇਜ ਦਈਏ।
ਠੀਕ ਹੈ, ਠੀਕ ਹੈ ਗੱਲ ਆ।
ਹਾਂਜੀ
16 ਕਿਲੋ ਬਾਈ ਕਹਿੰਦਾ ਹਾਜ਼ਰ ਹੈ ਇਹਦੇ ਕੋਲੇ, ਚਾਰ ਦੰਦ ਕੱਟੀ ਆ, 18 ਦੀ ਗਾਰੰਟੀ ਦੇ ਦਾਂਗੇ। ਇੱਥੋਂ ਕਰੀ ਇਹਦਾ ਕੱਦ ਕਾਠ ਦਿਖਾ ਦੀ। ਕਈ ਭਰਾ ਕਹਿੰਦੇ ਆ ਵੀ ਵੱਡੀ ਬੁੱਢੀ ਬਣਾਉਂਦੇ ਆ, ਤੁਹਾਨੂੰ ਨਾਲ ਖੜ ਖੜ ਕੇ ਦਿਖਾ ਦੇ ਕੱਦ ਸਾਰੀਆਂ ਝੋਟੀਆਂ ਦੇ।
ਜੀ, ਆਹ ਦੇਖੋ ਫੇਸ ਕੁਆਲਿਟੀ ਝੋਟੀ ਦੀ,
ਇਹ ਲੈ ਆ ਲੈ ਆ, ਘੁਮਾ ਲਾ ਘੁਮਾ ਲਾ, ਇੱਥੇ ਜੇ ਖੜਾ ਲਾ, ਕਿਉਂਕਿ ਇਹ ਤਾਂ ਠੰਡੀ ਆ ਯਾਰ, ਜਿੱਥੇ ਮਰਜ਼ੀ ਰੋਕ ਦੇ।
ਹੋਰ ਫੇਸ ਕੁਆਲਿਟੀ ਸੋਹਣੀ ਲੱਗੂਗੀ,
ਇਹ ਇੱਥੋਂ ਕਰਾ ਦੇ ਚੈੱਕ,
ਇੰਨੀ ਠੰਡੀ ਆ।
ਇੱਥੋਂ ਕਰਾ ਦੇ ਚੈੱਕ। ਇਹ ਐਨ ਦਿਖਾ ਦੇ ਜਮਾ ਸਮਾਰ ਕੇ, ਸਿੰਗ ਦੋਨੀ ਹਲਦੇ ਆ ਨਾ।
ਪੂਰੇ ਹਿਲਦੇ ਆ ਜੀ।
ਠੀਕ ਹੈ ਗੱਲ। ਨਾਲ ਆ ਗਿਆ ਇਹਦੇ ਮੇਲ ਕਾਫ।
ਵੀ ਇੱਕ ਮੇਲ ਕਾਫ।
ਕਿੰਨੇ ਕੁ ਦਿਨ ਦਾ ਸੂਆ ਦੱਸਿਆ ਇਹਦਾ?
ਇਹ 8 ਦਿਨਾਂ ਦਾ ਬਾਈ ਜੀ
8 ਦਿਨਾਂ ਦੀ ਸੂਈ ਹੋਈ, ਚਾਰ ਦੰਦ, ਮੀਣੀ ਝੋਟੀ, 16 ਕਿਲੋ ਹਾਜ਼ਰ।
ਹਾਜ਼ਰ, 18 ਦੀ ਓਟ ਦੇ ਦੇਵਾਂਗੇ ਜੀ।
ਠੀਕ ਹੈ ਗੱਲ ਆ। ਬੰਦੇ ਘੁਮਾ ਕੇ ਤੇ ਨੰਬਰ ਬੋਲ ਦੇ ਤੇਰਾ।
9478474740। ਇੱਕ ਨੰਬਰ ਹੋ ਰਿਹਾ 9814613746, ਇਹ ਡੈਡੀ ਜੀ ਦਾ ਮੇਰਾ ਨੰਬਰ ਹੈ ਜੀ।
ਠੀਕ ਹੈ ਗੱਲ ਆ। ਨੰਬਰ ਸੱਜਣੋਂ ਬਾਈ ਦੇ ਲਗਾਤਾਰ ਹੀ ਚੱਲੀ ਜਾਂਦੇ ਆ ਸਕਰੀਨ ਤੇ। ਜਿਹੜੇ ਵੀ ਸੱਜਣ ਨੂੰ ਜਿਹੜਾ ਵੀ ਪਸ਼ੂ ਪਸੰਦ ਆਉਂਦਾ, ਤਸੱਲੀ ਕਰਕੇ ਟਾਈਮ ਤੋਂ ਟਾਈਮ ਚੋ ਕੇ ਗੱਲਬਾਤ ਕਰਕੇ ਨੇੜੇ ਆ ਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।